ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦੇ ਜੀ? ਆਪਾਂ ਵੀ ਲੱਗ ਜੀ ਕਣਕ ਦੀ ਬਿਜਾਈ ਕਰਨ ਆਲੂਆਂ ਤੋਂ ਬਾਅਦ। ਸੋ ਆਲੂਆਂ ਦਾ ਕੰਮ ਸੀ ਜਿਹੜਾ ਉਹ ਨਿਬੜ ਚੁੱਕਿਆ ਸੀਗਾ ਅਤੇ ਪਾਣੀ ਵੀ ਲੱਗ ਚੁੱਕਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਕਣਕ ਵੱਲ ਹੋ ਗਏ। ਹੁਣ ਪਿੱਛੇ ਰਹਿ ਜਾਣਾ ਆਪਣਾ ਸਿਰਫ ਫੁੱਲ ਬੀਜਣੇ ਅਤੇ ਮੂਲੀਆਂ ਦਾ ਕੰਮ ਜੀ। ਸੋ ਚਾਰੇ ਪਾਸੇ ਆ ਜਿਹੜੀ ਉਹ ਇਸ ਟਾਈਮ ਕਣਕ ਦੀ ਬਿਜਾਈ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਆ। ਹਰ ਬੰਦਾ ਜਿਹੜਾ ਉਹ ਕਣਕ ਦੀ ਬਿਜਾਈ ਦੇ ਵਿੱਚ ਬਿਜੀ ਆ, ਕਿਉਂਕਿ ਇਸ ਮਹੀਨੇ ਦੇ ਵਿੱਚ ਹੁੰਦੀ ਆ ਗੱਲਬਾਤ, ਸੁਣਦੇ ਹੁੰਦੇ ਆ ਸਿਆਣਿਆਂ ਤੋਂ ਕਿ ਜੱਟ ਆ ਜਿਹੜਾ ਉਹ ਸਾਫਾ ਵਾਹੁੰਦਾ ਹੀ ਲੇਟ ਹੋ ਜਾਂਦਾ। ਸੋ ਅੱਜ ਸਾਰੇ ਜਿਹੜੇ ਮੇਰੇ ਲਗ ਲਗਭਗ ਆਂਢੀ ਗੁਆਂਢੀ ਸੀਗੇ, ਸਾਰੇ ਹੀ ਖੱਤਿਆਂ ਦੇ ਵਿੱਚ ਟਰੈਕਟਰ ਹੀ ਨਜ਼ਰ ਆ ਰਹੇ ਸਾਰਿਆਂ ਮੈਂ ਕਿਸੇ ਦੇ ਮਗਰ ਸੁਪਰ ਸੀਡਰ, ਕਿਸੇ 'ਤੇ ਰੂਟਾਵੇਟਰ ਪਾਇਆ ਸੀ। ਸਾਰੇ ਜਿਹੜੇ ਕਣਕ ਦੀ ਬਿਜਾਈ ਦੂਰ ਨੇੜਿਓਂ ਨਿਗਾਹ ਵੱਜ ਰਹੀ, ਸਾਰੇ ਕਰ ਰਹੇ ਸੀਗੇ ਜੀ। ਸੋ ਆਪਾਂ ਵੀ ਅੱਜ ਕਰਤੀ ਸ਼ੁਰੂਆਤ। ਸਤਨਾਮ, ਹਰਦੀਪ, ਅਵਤਾਰ ਅਵਤਾਰ ਅਤੇ ਵੀਰ ਯਾਦਵਿੰਦਰ ਹੋਣਾ ਨੇ ਅੱਜ ਕੰਮ ਚੱਕ ਲਿਆ, ਕਹਿੰਦੇ ਵੀ ਨਿਬੇੜ ਦਿਓ। ਸੋ ਆਹ ਲੱਗਦਾ ਚਰਚਾ ਬੜੀ ਡੂੰਘੀ ਕਰ ਰਹੇ ਨੇ ਅਵਤਾਰ ਦੇ ਯਾਦ ਵੀਰਾ, ਲੱਗਦਾ ਕੋਈ ਵੱਡੀ ਉੱਪਰ ਲੈਵਲ ਦੀ ਗੱਲਬਾਤ। ਇਹ ਕੀ ਗੱਲ ਕਰਦੇ? ਤਰਨ ਤਾਰਨ ਜਿਮਨੀ ਚੋਣ, ਯੂਨੀਵਰਸਿਟੀ ਬਚਾਉਣ ਦੀਆਂ ਗੱਲਾਂ ਜਾਂ ਟਰੰਪ ਦੀਆਂ ਗੱਲਾਂ? ਨਹੀਂ ਜੀ ਨਹੀਂ, ਇਹ ਤਾਂ ਖੇਤੀਬਾੜੀ ਦੀਆਂ ਗੱਲਾਂ ਹੀ ਕਰਦੇ ਹੋਣੇ ਆ। ਸੋ ਸਾਹਿਬ ਮੇਰਾ ਮਿਹਰਬਾਨ, ਟਰੈਕਟਰ ਜੌਂਡੀਅਰ ਲੋਕਾਂ ਦੀ ਪਹਿਲੀ ਪਸੰਦ ਹੀ ਬਣਿਆ। ਮੈਂ ਤਾਂ ਕਹੂੰਗਾ ਵੀ ਜੌਂਡੀਅਰ ਹੁਣ ਹਰਾ ਹਰਾ ਚਾਰੇ ਪਾਸੇ ਹੋਈ ਪਈ ਆ, ਹੈ ਨਾ। ਪਹਿਲਾਂ ਤੋਂ ਚਲੋ ਪਸੰਦ ਸੀ, ਪਰ ਕਈ ਘਾਟਾਂ ਸੀ, ਹੌਲੀ ਹੌਲੀ ਪੂਰੀਆਂ ਹੁੰਦੀਆਂ ਗਈਆਂ। ਇਹ ਹਰਦੀਪ ਬਾਈ ਦਾ ਬਾਹਲਾ ਲਗਾ ਰਿਹਾ ਮਸ਼ੀਨਰੀ ਨਾਲ, ਜਿੰਨਾ ਮਰਜ਼ੀ ਬਾਈ ਟਰੈਕਟਰ 'ਤੇ ਬੈਠਾ ਰਹੇ, ਅੱਕਦਾ ਨਹੀਂ ਨਾ ਥੱਕਦਾ ਨਹੀਂ, ਚਾਹੇ ਕੋਈ ਨਾ ਛੱਡੇ, ਇੰਨਾ ਦਾ ਪ੍ਰੇਮ ਆ। ਸੋ ਅੱਜ ਕਾਫੀ ਆ ਜਿਹੜਾ ਕੰਮ ਆਪਣਾ ਨਿਬੇੜ ਵੱਲ ਚੱਲ ਪਿਆ। ਕਣਕ ਦੀ ਬਿਜਾਈ ਆ ਜਿਹੜੀ ਉਹ ਹੋ ਚੱਲੀ ਅਤੇ ਆਪਣੇ ਟਰੈਕਟਰ ਦਾ ਜਿਹੜਾ ਨੰਬਰ ਚੈੱਕ ਕਰਿਓ, ਪੀ ਵੀ ਤੇਰਾਂ ਤਰਵੰਜਾ ਦਸ, ਸੋ ਤਰਵੰਜਾ ਹੀ ਟਰੈਕਟਰ ਆ ਜੀ, ਤਰਵੰਜਾ ਅਸੀਂ ਆਪਣਾ ਨੰਬਰ ਆ। ਅਤੇ ਅੱਗੇ ਆਪਾਂ ਗੱਲ ਕਰਦੇ ਸੀਗੇ ਵੀ ਆਪਣੇ ਜਿਹੜੇ ਬਜ਼ੁਰਗ ਸੀਗੇ, ਆਪਣੇ ਪੜਦਾਦੇ ਦਾਦੇ ਹਲਾਂ ਨਾਲ ਖੇਤੀ ਕਰਦੇ ਹੁੰਦੇ ਸੀ, ਪਰ ਉਹਨਾਂ ਕੋਲ ਫਿਰ ਵੀ ਸਮਾਂ ਹੁੰਦਾ ਸੀ। ਸ਼ਾਮ ਤੱਕ ਉਹ ਕਿੰਨਾ ਕੁ ਵਾਹ ਲੈਂਦੇ ਹੋਣਗੇ? ਇੱਕ ਕਿੱਲਾ। ਇੱਕ ਕਿੱਲਾ ਵਾਹ ਕੇ ਵੀ ਉਹ ਮੰਨ ਕੇ ਚੱਲੋ, ਆਪਾਂ ਸੁਣਦੇ ਹੁੰਦੇ ਸੀਗੇ ਕਿ ਰਿਸ਼ਤੇਦਾਰੀਆਂ 'ਚ ਕਿੰਨੇ ਕਿੰਨੇ ਦਿਨ ਸਹੁਰੇ ਜਾਂ ਕਿਤੇ ਭੈਣ ਕੋਲ ਜਾਂ ਕਿਤੇ ਲਾ ਆਉਂਦੇ ਸੀਗੇ ਬਜ਼ੁਰਗ ਧਰ ਕੇ ਮੋਢੇ 'ਤੇ ਸਾਫਾ। ਪਰ ਹੁਣ ਆਪਣੇ ਕੋਲੇ ਮਸ਼ੀਨਰੀ ਵੀ ਆ ਗਈ ਅਤੇ ਆਪਣੇ ਕੋਲੇ ਸਮਾਂ ਵੀ ਜਿਹੜਾ ਉਹ ਬਹੁਤ ਘਾਟ ਰਹਿ ਗਈ, ਤੇਜ਼ੀ ਵੀ ਆ ਗਈ, ਮਨਾਂ 'ਚ ਤੇਜ਼ੀ ਆ ਗਈ। ਆਪਾਂ ਕਿਸੇ ਕਿਤੇ ਸੁਣਿਆ ਨਹੀਂ ਹੋਣਾ ਕਿ ਮੈਂ ਇੰਨੀਆਂ ਰਾਤਾਂ ਜਾਂ ਇੱਕ ਰਾਤ ਵੀ ਕਿਤੇ ਰਹਿ ਕੇ ਆ ਗਿਆ, ਕਿਉਂਕਿ ਆਪਣੇ ਆਪਾਂ ਤੋਂ ਕੰਮ ਹੀ ਨਹੀਂ ਮੁੱਕ ਰਹੇ, ਜਦ ਕਿ ਮਸ਼ੀਨਰੀ ਆਪਣੀ ਬਹੁਤ ਸਹਾਇਕ ਧੰਦਿਆਂ ਦੇ ਵਿੱਚ ਸਹਾਈ ਹੋਈ ਆ ਆਪਣੇ ਖੇਤੀਬਾੜੀ ਦੇ ਧੰਦਿਆਂ ਦੇ ਵਿੱਚ। ਪਰ ਫਿਰ ਵੀ ਤੇਜ਼ੀ ਦੇ ਵਿੱਚ ਆਪਣੇ ਲਈ ਆਪਾਂ ਸਮਾਂ ਕੱਢਣਾ ਭੁੱਲ ਗਏ। ਆਪਣੇ ਬਜ਼ੁਰਗ ਨਾਲੇ ਤਾਂ ਠਰਮੇ ਦੇ ਨਾਲ ਕੰਮ ਕਰਦੇ ਸੀ ਅਤੇ ਨਾਲ ਹੀ ਨਾਲ ਉਹ ਆਪਣਾ ਵਧੀਆ ਜੀਵਨ ਆ ਜਿਹੜਾ ਉਹ ਜਿਉਂ ਰਹੇ ਸੀਗੇ।
ਸੋ ਅੱਗੇ ਕਣਕ ਬੀਜਣੀ ਟਰੈਕਟਰਾਂ ਨਾਲ, ਮਸ਼ੀਨਰੀ ਨੇ ਕਾਫੀ ਹੱਲ ਕੱਢ ਤੇ, ਜਿਵੇਂ ਆਪਾਂ ਪਹਿਲਾਂ ਰੀਪਰ ਨੇ ਕਰਚੇ ਵੱਢਣੇ, ਫਿਰ ਤਵੀਆਂ ਫੇਰਨੀਆਂ, ਫਿਰ ਦੋਹਰਾਂ ਲੋਹਰ ਲਾਉਣੀ, ਕਦੇ ਸੁਹਾਗਾ ਕਦੇ ਹਲ, ਅਤੇ ਫਿਰ ਐਂਡ 'ਤੇ ਆ ਕੇ ਜ਼ਮੀਨ ਜਦੋਂ ਤਿਆਰ ਹੋਣੀ ਤਾਂ ਬੀਜਣੀ। ਪਰ ਹੁਣ ਜਿਹੜੀ ਮਸ਼ੀਨਰੀ ਆ ਉਹਨੇ ਬਹੁਤ ਜੱਟ ਸੌਖਾ ਕਰਤਾ। ਕਿਤੇ ਨਾ ਕਿਤੇ ਮਨ ਨੂੰ ਤਸੱਲੀ ਵੀ ਨਹੀਂ ਹੁੰਦੀ, ਕਿਉਂਕਿ ਜਿਹੜੀ ਮਸ਼ੀਨਾਂ ਦੀ ਜਿਹੜੀ ਸੀਗੀ ਪਹਿਲਾਂ ਬਿਜਾਈ, ਉਹ ਕਾਫੀ ਵਧੀਆ ਮੰਨੀ ਜਾਂਦੀ ਸੀ। ਚਲੋ ਸਮੇਂ ਦੇ ਨਾਲ ਬਦਲਣਾ ਪੈਂਦਾ। ਸੋ ਆਹ ਹੋ ਗਿਆ ਬ੍ਰੇਕ ਦਾ ਟਾਈਮ ਜੀ। ਬਾਈ ਹੁਣੀ ਚਾਹ ਪੀਣ ਲੱਗ ਗਏ ਸੀਗੇ, ਕਹਿੰਦੇ ਵੀ ਚਾਹ ਮੰਗਾਓ। ਸੋ ਖੜ੍ਹੇ ਗੱਲਾਂ ਬਾਤਾਂ ਕਰੀਆਂ ਅਤੇ ਮੁੜ ਕੇ ਫਿਰ ਆਪਣੇ ਕੰਮਾਂ ਨੂੰ ਪਾ ਤੇ ਚਾਲੇ। ਸੋ ਕੁੱਲ ਮਿਲਾ ਕੇ ਜਿਹੜਾ ਆਪਣਾ ਏਰੀਆ ਹੁਣ ਬਹੁਤ ਤੇਜ਼ੀ ਨਾਲ ਨਿਬੇੜ ਰਿਹਾ ਕੰਮ ਜੀ। ਹੋਰ ਏਰੀਆ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਕਣਕ ਬੀਜੀ ਗਈ, ਕਿੱਥੇ ਕਿੱਥੇ ਰਹਿ ਗਈ ਜੀ। ਸੋ ਆਪਣੇ ਤਾਂ ਹਜੇ ਪਿੰਡਾਂ ਦੇ ਵਿੱਚ ਰਲ ਗੱਡ ਜਿਹਾ ਕੰਮ ਚੱਲੀ ਜਾਂਦਾ, ਕਿਉਂਕਿ ਵਿੱਚ ਵਿੱਚ ਕੰਬਾਈਨਾਂ ਵੀ ਚੱਲੀ ਜਾਂਦੀਆਂ ਨੇ, ਥੋੜ੍ਹੇ ਬਹੁਤੇ ਕਿਸੇ ਦੇ ਚੌਲ ਰਹਿ ਗਏ ਪਛੇਤੇ। ਅਤੇ ਉਹ ਦੇਖੋ ਦੂਰ ਕਿਹੜਾ ਟਰੈਕਟਰ ਚੱਲਦਾ, ਚਾਰੇ ਪਾਸੇ ਜਿਹੜੇ ਬਿਜਾਈ ਦਾ ਕੰਮ ਆ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਸੋ ਆਉਂਦੇ ਇੱਕ ਦੋ ਦਿਨਾਂ ਤੱਕ ਆ ਜਿਹੜਾ ਕੰਮ ਇਹ ਸਾਰਾ ਨਿਪਟ ਜਾਣਾ। ਸੋ ਆਪਣਾ ਹੁਣ ਕੰਮ ਸਿਰਫ ਰਹਿ ਗਿਆ ਫੁੱਲਾਂ ਦਾ ਅਤੇ ਮੂਲੀਆਂ ਦਾ। ਉਸ ਤੋਂ ਬਾਅਦ ਆਪਾਂ ਇਹ ਕੰਮ ਤੋਂ ਲਗਭਗ ਨਿਬੇੜ ਹੋਈ ਜਾਣਾ, ਪੂਰਾ ਹੋਈ ਜਾਣਾ। ਸੋ ਲਓ ਜੀ, ਕਰਤੀ ਸ਼ੁਰੂਆਤ ਦੁਬਾਰਾ ਬੀਜਣ ਦੀ ਜੀ। ਸੋ ਕਣਕ ਆ ਜਿਹੜੀ ਆਪਾਂ ਕਿਹੜਾ ਬੀਜ ਬੀਜਿਆ ਇਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਲਓ ਜੀ ਕਰੋ, ਪੀ ਵੀ ਡਬਲਿਊ ਅੱਠ ਸੌ ਬਹੱਤਰ ਵੀ ਨੇਮ ਆ ਜੀ ਸੀਡਸ, ਜਿਹੜਾ ਵੀ ਆਪਾਂ ਇੱਧਰ ਇਧਰਲੇ ਪਾਸੇ ਜੌਲਾਂ ਸਾਈਡ ਬੀਜਿਆ ਜੀ। ਸੋ ਦੱਸਿਓ ਕਮੈਂਟ ਕਰਕੇ ਤੁਹਾਡੇ ਕਿਹੜਾ ਕਿਹੜਾ ਜਿਹੜਾ ਬੀਜ ਆ ਤੁਸੀਂ ਬੀਜਿਆ ਅਤੇ ਕਿਹੜਾ ਕਿਹੜਾ ਤੁਹਾਨੂੰ ਹਰ ਵਾਰੀ ਵਧੀਆ ਰਹਿੰਦਾ, ਇਸ ਵਾਰ ਕਿਹਦਾ ਜ਼ਿਆਦਾ ਬੀਜਣ ਦਾ ਰੁਝਾਨ ਜੱਟਾਂ ਦਾ ਹੋਇਆ। ਸੋ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।